ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਮਾਲੀਆ ਪਹੁੰਚ ਚੁੱਕੇ ਆ ਬਾਈ ਗੁਰਸਿੰਦਰ ਉਹਨਾਂ ਕੋਲ। ਦੇਖੋ ਅੱਜ ਵੀ ਤਿੰਨ ਚਾਰ ਦੇ ਲਗਭਗ ਝੋਟੀਆਂ ਸੇਲ ਆ, ਪਰ ਝੋਟੀਆਂ ਕਾਹਦੀਆਂ, ਬਸ ਇੱਕ ਚੀਜ਼ਾਂ। ਆਜੋ ਬਾਈ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ?
ਬਸ ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਮੇਰਾ ਵਧੀਆ ਜੀ।
ਭਰਾ ਇੱਕ ਗੱਲ ਆ ਵੀ ਵੀਡੀਓ ਤੇ ਰਾਹੀਂ ਨਾ ਸਾਡਾ ਇਹ ਚੱਕਰ ਬਣਦਾ ਵੀ ਸਾਨੂੰ ਫੋਨ ਆਉਂਦੇ ਆ, ਕਾਰੋਬਾਰ ਚੱਲਦਾ।
ਹਾਂਜੀ ਹਾਂਜੀ। ਹਾਂਜੀ।
ਪਰ ਮੇਰਾ ਵੀਰ ਨਾ, ਮੈਂ ਪਿਛਲੀ ਵਾਰੀ ਵੀ ਕਹਿਣਾ, ਸੁਖਦੀਪ ਸ਼ਾਇਦ ਰੰਧਾਵਾ ਇੱਕ ਆਈਡੀ ਹੈ, ਉਹਨੂੰ ਜੇ ਜ਼ਿਆਦਾ ਤਕਲੀਫ ਆ, ਉਹ ਮੇਰਾ ਵੀਰ ਸਾਨੂੰ ਫੋਨ ਆਪ ਲਾ ਲੇ।
ਹਾਂਜੀ ਹਾਂ, ਅੱਛਾ।
ਤੇਤੀ ਕਮੈਂਟ ਤੁਹਾਡੀਆਂ ਵੀਡੀਓ ਤੇ ਆ, ਤੇਤੀ ਤੁਹਾਡੀਆਂ ਵੀਡੀਓ ਤੇ, ਤੇ ਸਵਾਏ ਉਹ ਗਾਲ ਤੋਂ ਨਹੀਂ ਬੋਲਦਾ ਕਿਸੇ ਨੂੰ।
ਅੱਛਾ, ਉਹਦੇ
ਤੇ ਉਹਨੂੰ ਕਹੋ ਵੀ ਆਪਣਾ ਦਿਮਾਗ ਮੇਰਾ ਵੀਰ, ਸਾਡੀ ਜੇ ਸਾਡਾ ਪੁੱਠਾ ਹੋ ਗਿਆ ਤੇ ਫਿਰ ਆਪਾਂ ਤੈਨੂੰ ਸਾਲਾ ਬਣਾ ਲੈਣਾ, ਤੂੰ ਹਰੇਕ ਨੂੰ ਇਹੋ ਗੱਲ ਕਹਿਣਾ ਵਾ।
ਬਾਈ ਜੀ ਪਤਾ ਗੱਲ ਕੀ ਆ, ਪਤਾ ਉਹ ਗੱਲ ਦਾ ਹੁਣ ਇਹ ਇੰਦਰ ਕਿਹੜਾ ਮੰਤਰ ਪੜ੍ਹਨਾ ਪੈਣਾ, ਕਮੈਂਟ ਬੰਦ ਕਰਨ ਨੂੰ ਐਂ ਕਰ ਦਈਏ, ਠੀਕ ਹੈ ਨਾ?
ਹੈਂ, ਪਿਛਲੀ ਵਾਰੀ ਫੇਰ ਇਹੀ ਗੱਲ ਹੁੰਦੀ ਹੈ ਨਾ। ਪਰ ਇਹ ਗੱਲ ਨਾ ਮੈਂ ਪਿਛਲੀ ਵਾਰੀ, ਅੱਜ ਮੈਂ ਯਾਦ ਰੱਖੀ ਗੱਲ, ਮੈਂ ਪਿਛਲੀ ਹਾਂ ਪਤਾ ਕੀ ਗੱਲ ਜੇ ਬਾਈ ਚੱਕਰ ਇਹ ਪਤਾ ਕੀ ਹੈ, ਵੇਖੋ ਤੇਤੀ ਜਾਣਿਆਂ ਨੂੰ ਉਹਨੇ ਕਮੈਂਟ ਗਲਤ ਕੀਤੇ, ਮੇਰੇ ਨਹੀਂ ਗੱਲਾਂ, ਮੇਰੇ ਵੇਖੋ ਕਮੈਂਟ ਪਤਾ ਕੀ ਕੀਤਾ, ਕਹਿੰਦਾ ਉਹ ਬਜ਼ੁਰਗ ਵਾ, ਤੂੰ ਉਹਦੇ ਮਈਆਂ ਉਹਨੂੰ ਫੜਾ ਦਿੰਦਾ, ਤੂੰ ਸਾਲਿਆ ਤੂੰ ਉਹਨੂੰ ਸੱਟ ਲਵਾਏਂਗਾ, ਦੱਸ ਤੂੰ ਕੀ ਲੈਣਾ ਸਾਡੇ ਕੋਲ, ਸਾਡੇ ਕੰਮ ਵਾ, ਆਪਾਂ ਕਰਨਾ ਹੀ ਆ ਸਾਰਿਆਂ ਨੇ, ਇਹਦੇ ਕਾਹਦੀ ਢਿੱਡ ਪੀੜ ਹੁੰਦੀ, ਠੀਕ ਹੈ ਨਾ ਗੱਲ।
ਤੇ ਪਰ ਅਸੀਂ ਕਹਿੰਦੇ ਨਹੀਂ ਯਾਰ, ਕਾਹਤੋਂ ਕਾਹਤੋਂ ਕਮੈਂਟ ਬੰਦ ਕਰਨਾ, ਫਿਰ ਤੁਸੀਂ ਕਹਿੰਦੇ ਨੇ ਕਿ ਫਲਾਨਾ ਕਰਦੇ। ਹਾਂਜੀ, ਲੈ ਦੱਸ ਬੰਦ
ਤੇ ਇਹ ਆ ਵੀ ਸਾਰਿਆਂ ਨੂੰ ਇਹੋ ਫਜ਼ੂਲ ਜੇ ਫਜ਼ੂਲ ਜੇ ਕਮੈਂਟ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਵੀ।
ਯਾਰ, ਨੰਬਰ ਵੀ ਦਿਆ ਕਰਨਾ ਫਿਰ, ਐਂ ਨਾ ਫਿਰ ਫਾਇਦਾ ਨਹੀਂ।
ਤੇ ਮੈਂ ਤਾਂ ਨਹੀਂ, ਉੱਪਰ ਨੰਬਰ ਮੇਰਾ ਚੱਲਦਾ, ਤੂੰ ਮੇਰਾ ਸਾਨੂੰ ਫੋਨ ਲਾ, ਆਪਾਂ ਤੇਰੇ ਨਾਲ ਗੱਲ।
ਉਹ ਕੰਮ ਵਿੱਚ ਜਨਾਨੀਆਂ ਨੇ ਕਿਉਂ ਪੈ ਹਨਾ?
ਹਾਂ ਨਹੀਂ ਆਪਾਂ ਵਧੀਆ ਨਹੀਂ, ਚੰਗਾ ਨਹੀਂ ਲੱਗਦਾ, ਹਾਂ ਚੰਗਾ ਨਹੀਂ ਲੱਗਦਾ।
ਹਾਂ, ਚੰਗਾ ਨੀ ਲੱਗਦਾ, ਭੈੜਾ ਲੱਗਦਾ ਤੇ ਗਲਤ ਆ ਗੱਲ ਆ, ਫਿਰ ਚੁਗਲੀਆਂ ਦਾ ਕੰਮ ਬਣ ਜਾਣਾ ਫਿਰ ਉਹ।
ਤੇ ਇੱਦਾਂ ਵੀ ਨਹੀਂ ਗੱਲ ਮੈਂ ਤਾਂ ਇਹਨਾਂ ਨੂੰ ਸਾਹਮਣੇ ਆਖਿਆ, ਮੈਂ ਪਿਛਲੀ ਵਾਰੀ ਨਾ ਵੀਡੀਓ ਤੇ ਕਹਿਣਾ ਸੀ ਤੇ ਯਾਦ ਭੁੱਲ ਗਿਆ, ਮੈਂ ਕਿਹਾ ਐਤਕੀ ਮੈਂ ਹੁਣ ਵੀ ਬੈਠਾ ਤੇ ਮੈਂ ਕਿਹਾ ਪਹਿਲਾਂ ਗੱਲ ਇਹ ਕਰਨੀ, ਫੇਰ ਗਾਂਹ ਤੁਰਨਾ।
ਹਾਂ ਹਾਂ, ਚੰਗਾ ਬੋਲਾ ਬੋਲਾ ਪੀਤਾ ਕੱਟੇ ਨੇ।
ਉਹ ਪਰੇ ਅਗਲਾ ਜੀ, ਉਹ ਆਈਆਂ ਅਸੀਂ ਮੱਝਾਂ ਤੁਹਾਡੇ ਹਾਂ ਕਮੈਂਟ ਚੰਗੇ ਕਰਿਆ ਕਰੋ, ਹਾਂ ਕਮੈਂਟ ਵਿੱਚ ਕਰੋ, ਕੋਈ ਵੀ ਨਹੀਂ ਖਾਂਦਾ ਵੀਰ, ਕੋਈ ਵੀ ਨਹੀਂ ਖਾਂਦਾ।
ਚਲੋ ਬਾਕੀ ਬਾਈ ਜੀ ਮੇਰੀ ਗੱਲ ਸੁਣ ਲਓ ਬਾਈ, ਗੱਲ ਸਹੀ ਆ, ਗਾਲ ਨਾ ਕੱਢਿਆ ਕਰੋ ਮੇਰਾ ਵੀਰ, ਤੇ ਗਾਲਾਂ ਕੋਈ ਵੀ ਕੋਈ ਨਹੀਂ ਗਾਲਾਂ ਗੁਲਾਂ ਖਾਣੀਆਂ, ਅਸੀਂ ਵੀ ਨਹੀਂ ਖਾਣੀਆਂ, ਠੀਕ ਹੈ ਨਾ?
ਹਾਂ ਉਹ ਵੇਖੋ ਕੀ ਬਣਿਆ, ਉਹ ਵਿਚਾਰਾ ਦੋਧੀ ਮੁੰਡਾ, ਦੋਧੀ ਮੁੰਡਾ ਉਹਨੇ ਸੜਕ ਦੇ ਉੱਤੇ ਮਾਰਤਾ।
ਤੇ ਨੰਬਰ ਦੋ ਮੇਰਾ ਵੀਰ, ਉਹ ਵੇਖੋ ਸਾਡਾ ਯਾਰ ਸੀ ਪਰ ਬਹੁਤ ਜ਼ਿਆਦਾ ਗਲਤ ਹੋਇਆ ਹੁਣ।
ਬਹੁਤ ਮੁੰਡਾ ਚੰਗਾ ਸੀਗਾ ਆਪਣਾ ਵੀ, ਖੜਦਾ ਰਿਹਾ ਪਹਿਲਾਂ ਮਾਲ ਆਪਣੇ ਕੋਲ।
ਹਾਂ, ਬਾਕੀ ਮਨ ਵੇਖੋ ਜੀ, ਬਾਹਰੀ ਭਰਾ ਸੀ ਵਿਚਾਰਾ ਜੀ,
ਹਾਂ ਵਪਾਰੀ ਭਰਾ ਸੀਗਾ ਜੀ। ਤੇ ਇੱਦਾਂ ਵਾ ਵੀ ਚਲੋ ਅਸੀਂ ਜਿੰਨੇ ਜੋਗੇ ਅਸੀਂ ਕਰਨ ਡਏ ਆਪਣਾ ਸਹੀ ਢੰਗ ਨਾਲ।
ਚੰਗਾ ਨਹੀਂ ਲੱਗਦਾ
ਇਹੋ ਹੀ ਚੱਕਰ ਬਣਦਾ ਵੀ ਜਦੋਂ ਬਾਰ-ਬਾਰ ਆਹ ਗੱਲਾਂ ਕਰਦੇ ਆ ਨਾ, ਫਿਰ ਮਨ ਦੁਖੀ ਹੁੰਦਾ ਵੀ ਯਾਰ ਨਾ ਕੋਈ ਗੱਲ ਨਾ ਕੋਈ ਬਾਤ, ਬਿਨਾਂ ਵਜ੍ਹਾ ਉਂਗਲ ਕਰ ਦੇਣੀ ਕਿਸੇ ਨਾਲ, ਸੌਖਾ ਕੰਮ ਤੇ ਗੱਲ ਕੋਈ ਵੀ ਨਹੀਂ ਵੀਰ ਸੁਣਦਾ,
ਨਾ। ਕਮੈਂਟ ਵੀ ਜੀ ਪੁੱਛਣ, ਕਮੈਂਟ ਦੱਸੋ ਯਾਰ, ਕਮੈਂਟ ਦੀ ਗਾਲਾਂ ਕੱਢੀ ਜਾਂਦੇ ਹਨਾ, ਜ਼ਿਆਦਾ ਸਾਹਮਣੇ ਗਾਲ ਕੱਢੇ ਫਿਰ ਚਲੋ ਕੋਈ ਕੋਈ ਜਵਾਬ ਹੀ ਦੇਵੇ।
ਕੌਣ ਸੁਣਦਾ, ਬਸ ਆਹ ਚੀਜ਼। ਹੂੰ ਹੂੰ ਤੇ ਪਰ ਨਹੀਂ ਵੀਰ, ਚਲੋ ਮਹਾਰਾਜ ਉਹਦਾ ਭਲਾ ਕਰੇ।
ਚਲੋ ਆ ਜਾਓ।
ਤੇ ਆਹ ਵੇਖੋ ਤੁਸੀਂ ਮਾਲ ਇਹਨਾਂ 'ਚ ਇਹ ਆ, ਇਹ ਝੋਟੀ ਆ ਪਹਿਲਾ ਸੂਆ, ਦੰਦਾਂ 'ਚ ਆ।
ਅੱਛਾ ਅੱਛਾ,
ਵੈਸੇ ਦੁੱਧ ਦੇ ਕੋਈ ਵੀਰ ਜੀ ਹੁਣ ਵੀ ਤੇਰਾਂ ਕਿਲੋ ਚਵਾ ਦਾਂਗੇ ਆਪਾਂ।
ਇਸ ਟਾਈਮ ਹੈਗਾ।
ਹਾਂ ਪਰ ਜੇ ਮੇਰੀ ਝੋਟੀ ਦੁੱਧ ਨਾ ਦੇਵੇ ਪੰਦਰਾਂ ਕਿਲੋ ਤੇ ਝੋਟੀ ਵਾਪਸ ਕਰਾਂਗੇ ਆਪਾਂ।
ਹੂੰ ਨਹੀਂ ਨਹੀਂ ਹੈ ਆ ਆ ਗੱਲ ਆ।
ਐਦਾਂ ਦਾ ਕੰਮ ਆ, ਪੂਰੀ ਨਸਲ, ਪੂਰੀ ਬਰੀਡ, ਪੂਰੀ ਟੌਪ ਦੀ ਜਿਹਨੂੰ ਕਹਿੰਦੇ ਐ, ਹਰ ਪਾਸੇ ਕੁਆਲਿਟੀ ਵਾਲੀ।
ਹਾਂ ਬਾਜੀ, ਬਹੁਤ ਬਹੁਤ ਨਸਲਾਂ ਝੋਟੀ ਆ। ਖੋਲੀ ਫਿਰ ਲੈ ਵੀ, ਜਦੋਂ ਦਿਖਾ ਦੇ ਮੂੰਹ ਮਾ ਦਿਖਾ ਤੇ ਥਾਂ ਲੈ ਬਿਲਕੁਲ ਜੈਡ ਬਲੈਕ, ਕਾਲੀ ਸਿਆਹ।
ਚਲੋ ਚਲੋ ਜੀ, ਆਹ ਵੇਖੋ, ਵੇਖੋ ਜੀ,
ਆ ਵੇਖੋ, ਵੇਖੋ ਭਾਈ, ਸਾਡਾ ਕੰਮ ਆ, ਅਸੀਂ ਸਾਰਾ ਕੁਝ ਹੀ ਕਰਨਾ ਇੱਥੇ ਹੀ, ਤਾਰੀਫ ਵੀ ਕਰਨੀ ਹੈ, ਆਪਣਾ ਮਾਲ ਵੇਚਣਾ, ਤੇ ਜੇ ਚੰਗੀਆਂ ਲੱਗਦੇ ਤਾਂ ਹੀ ਵੇਚੀ ਜਾਂਦਾ ਬਾਈ ਜੀ, ਹੈ ਜੀ?
ਐ ਨਗੀਨਾ ਵਾ ਨਗੀਨਾ ਨਗ ਵਾ। ਹਾਂ, ਵਧੀਆ ਚੀਜ਼ ਆ।
ਜੇ ਚੰਗੀਆਂ ਬਾਈ ਜੀ ਹੈਗੇ ਤਾਂ ਹੀ ਵਿਕੀ ਜਾਂਦੀਆਂ, ਠੀਕ ਹੈ ਨਾ?
ਹਾਂ, ਚੰਗੀਆਂ ਹੁੰਦੀਆਂ। ਦੂਜਾ ਤੀਜਾ ਦਿਨ ਨਹੀਂ ਪੈਂਦਾ ਆਪਾਂ ਮਾਲ ਬਸ ਨਾ। ਉਦੋਂ ਵੀ ਤੁਸੀਂ ਵੀਡੀਓ ਬਣਾਉਣ ਆਉਣ ਡੇ ਤੇ ਮਾਲ ਆਉਂਦਿਆਂ ਨੂੰ ਫੇਰ ਵੇਚ ਗਿਆ।
ਹਾਂਜੀ ਹਾਂਜੀ। ਹਾਂ, ਬਹੁਤ ਸੋਹਣੀ ਝੋਟੀ, ਕਿਹੜੇ ਮਾਲੀ ਦੀ ਬਾਈ ਹੋਊਗੀ?
ਬਾਈ ਜੀ, ਮਾਲੀ ਉਹਨਾਂ ਨੇ ਕੋਹੇ ਨੂਰ ਦੀ ਕਿਹਾ ਵਾ, ਪਰ ਸਾਨੂੰ ਪੱਕਾ ਨਹੀਂ ਜੇ ਅਸੀਂ ਕਹਿ ਸਕਦੇ, ਸਿੱਧੀ ਗੱਲ ਆ।
ਠੀਕ ਆ, ਬਿਲਕੁਲ ਬਿਲਕੁਲ।
ਉਹਨਾਂ ਕਿਹਾ ਵੀ ਕੋਹੇ ਨੂਰ ਦੀ ਕੱਟੀ ਹੈ ਇਹ।
ਅੱਛਾ, ਕੋਹੇ ਨੂਰ ਦੀ, ਵਾਹ ਜੀ, ਹਾਂ, ਸਿਰਾ ਹੀ ਸਿਰਾ ਹੀ।
ਹਾਂ, ਇਹ ਪਿਓਰ ਮਤਲਬ ਵੀ ਸਾਰੇ ਪਾਸੇ ਬਰੀਡ ਵਾਲੀ ਆ, ਨਸਲ ਵਾਲੀ ਆ। ਦੁੱਧ ਕੱਟੀ ਥੱਲੇ ਸਹੀ ਤੁਹਾਨੂੰ ਮੈਂ ਦੱਸਾਂ ਤੇਰਾਂ ਕਿਉਂ ਕਿਹਾ ਵਾ, ਕੱਟੀ ਨੇ ਆ ਕੇ ਥਕਾਵਟ ਜੀ ਮੰਨੀ, ਓਪਰਾ ਜਿਹਾ ਮੰਨਿਆ, ਤੇ ਇਸ ਕਰਕੇ ਨਾ ਇਹਦੇ ਕੋਲ ਕੱਟੀ ਕੋਲ ਦੁੱਧ ਜਿਹੜਾ ਸਹੀ ਪਹਿਲਾਂ ਹੀ ਪੰਦਰਾਂ ਕਿਲੋ ਤਿਆਰ ਹੈ।
ਹਾਂਜੀ, ਹਾਂ, ਅੱਛਾ, ਨਹੀਂ ਨਾ, ਨਸਲ ਆ ਬਾਈ ਜੀ ਝੋਟੀ ਦੀ ਪੂਰੀ।
ਹਾਂ, ਤਾਂ ਹੀ ਦੁਬਾਰਾ ਮੈਂ ਕਹਿਤੀ ਇਹ ਗੱਲ। ਤੇ ਪੰਦਰਾਂ ਕਿਲੋ ਵਾਲੀ ਕੱਟੀ ਦਾ ਮੁੱਲ ਜਿਹੜਾ ਨਾ ਸਹੀ ਮਾਰਕੀਟ ਦੇ ਹਿਸਾਬ ਨਾਲ, ਮਾਰਕੀਟ ਦੇ ਹਿਸਾਬ ਨਾਲ ਡੇਢ ਆ ਸਹੀ ਜਿਹੜਾ, ਤੇ ਪਰ ਆਪਾਂ ਇੱਕ ਤੀਹ ਦੀ ਦੇ ਦਾਂਗੇ।
ਟੈਗ ਟੂਗ ਪਾਇਆ ਮਾ- ਮਾੜੀ। ਬਿ- ਬਿਲਕੁਲ ਬਿਲਕੁਲ, ਹਾਂ, ਚੱਲਣ ਦੋ, ਬਿਲਕੁਲ ਸਹੀ ਗੱਲ ਹੈ।
ਤੇ ਹੋਰ ਵੀ ਮਾਨਤਾਨ ਜਿਹੜਾ ਕੋਈ ਭੈਣ ਭਰਾ ਆਇਆ ਉਹਦਾ ਕਰ ਦਾਂਗੇ, ਮੌਕੇ ਦਾ ਹੋ ਜਾਊਗਾ।
ਆ ਬਸ ਉਹ ਮੌਕੇ ਤੇ ਹੋ ਜਾਊਗਾ। ਚਲੋ, ਇਹ ਵੀ ਪਹਿਲਾ ਸੂਆ ਜੀ, ਪਹਿਲਾ ਸੂਆ, ਪਰ ਨਸਲ ਝੋਟੀ ਵੇਖ ਲਓ ਹੈ।
ਇਹ ਭਾਈ ਦੋ ਦੰਦ ਆ ਜੀ, ਪਹਿਲਾ ਸੂਆ। ਆਹ ਵੇਖੋ ਜੀ, ਆਹ ਵੇਖੋ, ਆਹ ਕਹਿਣ ਵਾਲਾ ਆਖੇ, ਵੇਖੋ ਥਣ ਲੱਗਾ ਆ, ਆ
ਨਹੀਂ, ਅੱਛਾ, ਉਹ ਮੂੰਹ ਬੂਥੀ ਬਾਜੀ ਫਾ ਕਰਾਂ ਦੇ ਬੜੀ ਬੜੀ ਬਹੁਤ ਨਸਲ ਆ ਝੋਟੀ ਦੀ।
ਆ ਵੇਖੋ ਕਿੰਨੀ ਪਿਆਰੀ ਚੀਜ਼ ਬਣੀ ਹੈ।
ਹਾਂ, ਦੋ ਦੰਦ ਝੋਟੀ,
ਹੈਂ, ਸਿਰਫ ਦੋ ਦੰਦ, ਦਸ ਕਿਲੋ ਦੁੱਧ ਹੈ, ਦਸ ਕਿਲੋ।
ਇਹ ਵੀ ਖੋਲੋ। ਦਸ ਕਿਲੋ ਦੁੱਧ ਆ ਤੇ ਦੋ ਦਾ ਉੱਚੀ ਲੰਮੀ ਪੂਰੀ ਜਵਾਨ, ਤੇ ਨਸਲ ਵੇਖੋ ਝੋਟੀ ਦੇ ਕਿਵੇਂ,
ਹਾਂ, ਪੂਰੀ ਆ ਵੇਖੋ, ਹਾਂ ਪੂਰੀ ਟੌਪ ਦੀ। ਤੇ ਮੁੱਲ ਵੀ ਉਹੀ ਹੋਊਗਾ, ਉਹਦੇ ਤੇ ਚੱਲ ਖਰਚੇ ਆ ਵੀ ਜ਼ਿਆਦਾ ਲਾਤਾ, ਇਹਦਾ ਛੋਟਾ ਹੀ ਬਸ।
ਬਿਲਕੁਲ ਛੋਟਾ ਜੀ। ਹਾਂਜੀ, ਛੋਟਾ ਜਿਹਾ ਮੁੱਲ ਬਿਲਕੁਲ। ਦੇਖੋ ਕਰਾ ਦੇ, ਆ ਜਾਓ ਆ ਜਾਓ ਆ ਜਾਓ।
ਦੇਖੋ ਥਣ ਸ਼ੰਭੂ ਵੇ ਵਿਖਾ ਮੇਰਾ ਭਰਾ।
ਮੂੰਹ ਮਾ ਵੇਖ ਚੰਗੇ ਚੰਗੇ ਬਾਈ, ਇਹ ਵੀ ਕਿਸੇ ਚੰਗੇ ਮਾਲੀ ਦੇ ਹੋਣੀ ਆ।
ਮੈਂ ਕਹਿੰਦਾ ਵੀ ਐਤਕੀ ਮਾਲ ਬੜਾ ਕਰੋ ਕੋਈ ਨਾ, ਚੰਗੇ ਤੋਂ ਚੰਗਾ ਹੀ ਖਰੀਦਿਆ।
ਹਾਂ,
ਬਾਕੀ ਨਸਲ ਆ ਡੰਗਰ ਜਿਹੜਾ ਨਾ ਸੰਦੀਪ, ਉਹ ਬਾਰਾਂ ਮਹੀਨੇ ਤੀਹ ਦਿਨ ਹੀ ਮਹਿੰਗਾ ਵਾ।
ਨ- ਨਸਲ ਨਸਲ ਵਾਲਾ ਬਾਈ ਉਹਦੇ ਪਤਾ ਲੱਗ ਗਿਆ। ਬਿਲਕੁਲ ਬਿਲਕੁਲ ਜੀ।
ਹੁਣ ਜੇ ਕੋਈ ਕਵੇ ਨਾ ਵੀ ਇੱਕ ਹੁਣ ਅੱਜ ਆਏ ਸੀ ਆਪਣੇ ਕੋਲ ਸੱਜਣ, ਉਹ ਕਹਿਣ ਡਿਆ ਵੀ ਸੱਤਰ ਕੁ ਹਜ਼ਾਰ ਦੀ ਮੱਝ ਇਹ ਤੇ ਦੁੱਧ ਬਾਰਾਂ ਕਿਲੋ, ਤੇ ਮੈਂ ਵੀ ਤੁਸੀਂ ਸਾਨੂੰ ਦਿਓ ਨਾਲ ਪੰਜ ਹਜ਼ਾਰ ਨਫਾ ਦਿਓ।
ਹਾਂਜੀ, ਹਾਂ, ਨਾ ਨਾ, ਬਿਲਕੁਲ ਸਹੀ ਗੱਲ।
ਸਿੱਧੀ ਮੈਂ ਪੰਜ ਭੇਜ ਦਿਓ, ਸੱਤਰ ਸੱਤਰ ਦੀਆਂ ਲੈ ਕੇ ਨਹੀਂ ਦਿੰਦਾ ਕੋਈ ਮੁੱਲ ਹੀ ਨਹੀਂ ਸਿੱਧਾ ਲੋਕ ਕਰਦੇ, ਕੀ ਕਰੀਏ।
ਵੇਖੋ, ਹਾਂ, ਨਹੀਂ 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 ਦਿੰਦਾ। ਹਾਂਜੀ ਹਾਂਜੀ ਭਾਜੀ,
ਇਹਦਾ ਸੰਦੀਪ ਮੁੱਲ ਵਾ ਇੱਕ ਪੰਦਰਾਂ ਆਮ ਜਿਹੜਾ ਆਪਾਂ ਕਰਦੇ, ਤੇ ਪੂਰੇ ਲੱਖ ਦੀ ਦੇਣੀ ਦੋ ਛੋਟ ਆ ਦਵੇ ਕੋਈ ਕੱਢੇ ਹਾਂ ਇੱਧਰ ਦਾ।
ਹਾਂ, ਬਿ- ਬਿਲਕੁਲ ਅਠਾਨਵੇਂ ਹਜ਼ਾਰ ਦੀ ਬਿਲਕੁਲ ਮਿਲਣੀ ਨਹੀਂ।
ਆ ਵੇਖੋ ਪਿਛਾੜੀ ਪਿੱਠ ਪਿਓਰ ਦੋ ਦੰਦ।
ਬਿਲਕੁਲ।
ਹਾਂ, ਇਹ ਚਾਰ ਦੰਦ, ਇਹ ਵੀ ਸੂਈ ਸਵਾਈ ਚਾਰ ਦੰਦ, ਨੌ ਕਿਲੋ ਜੇ ਇਹਦੇ ਕੋਈ ਤਾਜੀ ਥੱਲੇ ਦੁੱਧ ਵਾ, ਹੋ ਸਕਦਾ ਦਸ ਵੀ ਕਰ ਜੇ ਕੋਈ ਇੱਕ ਅੱਧੇ ਦਿਨ 'ਚ ਹੀ, ਪਰ ਅੱਜ ਦੀ ਨੌ ਕਿਲੋ ਦੀ ਚਵਾਈ ਵਾਲਾ ਦੁੱਧ।
ਆ ਜਾ ਕਰਾਂ। ਇਹ ਵੀ ਸੂਈ। ਹਾਂਜੀ, ਬਿਲਕੁਲ। ਇਹ ਇਹ ਵੀ ਖੋਲੇ ਜੀ। ਲਓ ਜੀ, ਤੇ ਸਿੰਘ ਸਿੰਘ ਝੋਟੀ ਦੇ ਵੇਖ ਲਓ ਇਹਦਾ ਵੀ।
ਇਹ ਵੀ ਇਹ ਵੀ ਵੇਖੋ ਕੀ ਚੀਜ਼ ਬਣੀ ਸੀ, ਹੈ ਕਿ ਨਹੀਂ ਚੀਜ਼?
ਹਾਂ, ਨਹੀਂ ਠੀਕ ਹੈ।
ਇਹ ਵੀ ਗਾਂ ਆ ਵਲਾਤੀ।
ਯਾ ਇਹ ਜ਼ਬਰਦਸਤ ਭਾਜੀ ਝੋਟੀ ਪੂਰੀ।
ਆ ਵੇਖੋ, ਵਿਖਾ ਲਓ ਇਹਦਾ ਲੇਵਾ ਹਰ ਪਾਸੇ ਕੱਟ ਵਾਲਾ।
ਵਾਹ, ਕੱਟ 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 ਵਾਲਾ ਲੇਵਾ, ਕੱਟ ਵਾਲਾ।
ਇਹ ਵੀ ਸੀਲ ਬਹੁਤ ਆ, ਇਹਨੂੰ ਵੀ ਜਿੱਥੇ ਮਰਜ਼ੀ ਬੰਨ ਕੇ ਚੋ, ਠੰਡੀ ਸੀਲ, ਬਰਫ ਕੀ ਆਂਦੇ ਹੁੰਦੇ ਨਾ ਉਹ ਚੀਜ਼।
ਹਾਂਜੀ, ਅੱਛਾ, ਬਰਫ ਬਰਫ।
ਹਾਂ,
ਚਲੋ ਜੀ, ਮਾਲ ਮਿਲੀ ਜਾਂਦਾ ਬਈ ਅਕਸਰ ਸਭ ਮਿਲੀ ਜਾਂਦਾ ਜੀ।
ਉਹ ਵਾਹਿਗੁਰੂ ਦੇਣ ਵਾਲਾ। ਹਾਂ, ਅੱਕੇ ਵੀ ਆ ਕਈ।
ਹਾਂਜੀ।
ਕਈ ਮੇਰਾ ਭਰਾ ਅੱਕੇ ਵੀ ਆ ਜਿਹਨਾਂ ਨੂੰ ਨਹੀਂ ਵੀ ਮਿਲਦਾ।
ਤੇ ਬ- ਵੇਖੋ, ਮੇਰੀ ਗੱਲ ਸੁਣੋ ਬਾਈ ਜੀ, ਪੈਸੇ ਨੇ ਮਿਲਣਾ, ਉਹ ਨਹੀਂ ਗੱਲ ਬਣਾਉਣਾ ਜੇ ਵਿਹਾਰ ਦੀ ਗੱਲ ਹੈ ਨਾ ਜੀ, ਮੇਨ ਦਾ ਮੇਨ ਗੱਲ ਵਿਹਾਰ ਦੀ ਆ।
ਸੱਚਾਈ ਆ। ਹਾਂ, ਮਿਲਦਾ ਵਾ, ਵਿਹਾਰ ਨੂੰ ਮਿਲਦਾ। ਹਾਂ, ਵਿਹਾਰ ਨੂੰ, ਵਿਹਾਰ ਨੂੰ। ਇਹ ਸਲਾਮਾ ਵਿਹਾਰ ਨੂੰ ਹੀ ਆ।
ਹਾਂਜੀ, ਵਿਹਾਰ ਨੂੰ ਆ।
ਤੇ ਇਹਦਾ ਮੁੱਲ ਸੰਦੀਪ ਇੱਕ ਪੰਜ ਆ।
ਹਾਂਜੀ।
ਇਹ ਆਪਾਂ ਲੱਖ ਚੋਂ ਵੈਸੇ ਦੋ ਛੋਟ ਕਹਿਣੀ, ਚਲ ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਇਹ ਲਾਸਟ ਪੀਸ ਆ, ਆਪਾਂ ਕੋਈ ਬਹੁਤਾ ਨਹੀਂਗਾ।
ਬਿਲਕੁਲ।
ਬਾਕੀ ਵੇਖੋ ਐ ਨਾ ਹਰ ਪਾਸੇ ਜਿੱਦਾਂ ਨਾ ਪਹਿਲੇ ਸੂਏ ਵਾਲੀ ਨਹੀਂ, ਦੂਜੇ ਤੀਜੇ ਸੂਏ ਵਾਲੀ ਮੈਂ ਨਹੀਂ ਹੁੰਦੀ, ਇਦਾਂ ਦਾ ਲੇਵਾ ਇਹਦਾ।
ਹਾਂ, ਹਾਂ, ਵੇਖ ਲਓ ਜੀ। ਬਿਲਕੁਲ ਬਿਲਕੁਲ ਜੀ, ਕੱਲਾ ਕੱਲਾ।
ਕੱਲਾ ਕੱਲਾ ਗਿੜ ਗਿੜ ਖਾਣਾ।
ਤੇ ਇੱਕ ਵਾਰੀ ਝੋਟੀ ਸ਼ੰਭੂ ਫਿਰ ਦਿਖਾ ਦੇ। ਆਹ ਵੇਖੋ, ਹਾਂ ਹਾਂਜੀ ਹਾਂਜੀ।
ਲਓ ਜੀ, ਲਓ ਦਿਖਾ ਲਓ। ਇਹ ਬੜੀ ਅਜੇ ਨਾ ਥੋੜਾ ਓਪਰਾ ਕਰਨ ਦੀ ਮੇਰੇ ਕੋਲ ਖਾਦਾ ਨਹੀਂ ਆ ਆਪਣਾ ਪੂਰਾ ਇਹਨੇ ਆ ਕੇ, ਜਦੋਂ ਖਾਣ ਲੱਗ ਪਈ ਦੁੱਧ ਐ ਫਿਰ ਪੰਦਰਾਂ ਕਿਲੋ ਬੜੇ ਆਰਾਮ ਨਾਲ ਪੰਦਰਾਂ ਕਿਲੋ ਤੇ ਸਾਫ ਸੁਥਰੀ ਬੜੀ ਹੈ।
ਇਹ ਝੋਟੀ ਬਈ ਮ- ਨਾਮ ਪੁੱਛਦਾ ਆਪਾਂ ਮਾੜਾ ਜਿਹਾ। ਹਾਂ, ਨਹੀਂ ਬਿਲਕੁਲ, ਦੇਖੋ ਬਹੁਤ ਚੰਗੀ ਝੋਟੀ ਭਾਈ।
ਬਾਕੀ ਚਲੋ ਜਿੰਨੇ ਕੁ ਜੋਗੇ ਆ ਚੰਗਾ ਹੀ ਦੇਣਗੇ ਹੁਣ।
ਬਿਲਕੁਲ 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 ਜੀ, ਬਿਲਕੁਲ।
ਤੇ ਇਦਾਂ ਵਾ ਵੀ ਜਿਹੜਾ ਵੀ ਮੇਰਾ ਵੀਰ ਲੈਣੀ ਹੈ ਜਿਹਨੇ, ਉਹ ਇੱਥੇ ਆ ਕੇ ਤਸੱਲੀ ਕਰਕੇ ਫੇਰ ਜਾਇਆ ਕਰੋ।
ਬਸ ਜੀ ਬਸ।
ਆਪ ਜਦੋਂ ਲੱਖ ਰੁਪਈਆ ਵਾਈ ਤੇ ਲਾਉਣਾ ਹੋਵੇ, ਪੰਜ ਸੌ ਦਾ ਤੇਲ ਫੂਕਦਾ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ
ਤੇ ਬਹੁਤੀਆਂ ਗੱਲਾਂ ਨਹੀਂ, ਅੱਜ ਇੰਨਾ ਕੀ ਹੈ ਮਾਲ ਆਪਣੇ ਕੋਲ। ਤੇ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਮਿਰਜੇ ਦੀਆਂ ਕਾਦੀਆਂ। ਜੇ ਗੁਰਦਾਸਪੁਰ ਵੱਲੋਂ ਆਉਣਾ ਤੇ ਫੋਨ ਕਰਕੇ ਜਿਹੜਾ ਵੀ ਆਉਣਾ ਆ ਜਾਓ, ਠੀਕ ਹੈ ਜੀ।
ਬਿਲਕੁਲ।
ਸਤਿ ਸ਼੍ਰੀ ਅਕਾਲ।